ਦਿੱਲੀ ਵਿਖੇ ਸੰਘਰਸ਼ ਦੌਰਾਨ ਦੋ ਸੌ ਤੋਂ ਵਧੇਰੇ ਜਿਹੜੇ ਕਿਸਾਨਾਂ ਦੀਆਂ ਸ਼ਹਾਦਤਾਂ ਹੋ ਚੁੱਕੀਆਂ ਅਤੇ ਉਸ ਕਿਸਾਨ ਸੰਘਰਸ਼ 'ਚ ਦੁਫਾੜ ਕਰਨ ਦੀਆਂ ਵੀ ਅਨੇਕਾਂ ਕੋਸ਼ਿਸ਼ਾਂ ਹੋਈਆਂ। ਉਸ ਸੰਘਰਸ਼ ਨੂੰ ਕਾਮਯਾਬ ਕਰਨ ਲਈ, ਕਿਸਾਨੀ ਘੋਲ ਦੀ ਕਾਮਯਾਬੀ ਲਈ, ਕਿਸਾਨਾਂ ਦੀ ਜਿੱਤ ਲਈ ਅੱਜ ਗੁਰਦੁਆਰਾ ਜਾਮਣੀ ਸਾਹਿਬ ਵਜੀਦਪੁਰ ਸਾਹਿਬ ਵਿਖੇ ਅਰਦਾਸ ਸਮਾਗਮ ਹੋਇਆ, ਜਿੱਥੇ ਸ਼ਹੀਦ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਗਏ ਅਤੇ ਵਾਹਿਗੁਰੂ ਅੱਗੇ ਸਿੰਘਾਂ ਦੀ ਅਤੇ ਘੋਲ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਗਈ। ਆਓ ਅੱਜ ਆਪਾਂ ਗੱਲ ਕਰਦੇ ਹਾਂ ਪ੍ਰਬੰਧਕਾਂ ਲਈ ਨਾਲ, ਉਹ ਕੀ ਇਸ ਬਾਰੇ ਕਹਿਣਾ ਚਾਹੁੰਦੇ ਆ। ਸਿੱਖੋ ਜੀ, ਤੁਸੀਂ ਅੱਜ ਆਪਾਂ ਰਲ ਮਿਲ ਕੇ ਸੰਗਤ ਨੇ ਜਿਹੜੀ ਅਰਦਾਸ ਬੇਨਤੀ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਪਿਛਲੇ ਸਮੇਂ 'ਚ ਜੋ ਹਾਲਾਤ ਬਣੇ ਆ ਮੋਰਚੇ ਦੇ, ਤਾਂ ਕਿਤੇ ਨਾ ਕਿਤੇ ਥੋੜ੍ਹਾ ਜਿਹੀ ਖੜੋਤ ਆਈ ਸੀ ਮੋਰਚੇ 'ਚ, ਅਤੇ ਸਾਡੀ ਕੋਸ਼ਿਸ਼ ਇਹ ਸੀ, ਕਿਉਂਕਿ ਥੋੜ੍ਹਾ ਬਹੁਤਾ ਜਿਹੜਾ ਦਫਾੜ ਜਿਹੀ ਵੀ ਦਿਖ ਰਹੀ ਸੀ ਅਤੇ ਸਰਕਾਰ ਨੂੰ ਸ਼ਾਇਦ ਮੋਦੀ ਸਰਕਾਰ ਨੂੰ ਭੁਲੇਖਾ ਪੈ ਗਿਆ ਸੀ ਵੀ ਅਸੀਂ ਇਹਨਾਂ ਨੂੰ ਨੱਪ ਲਾਂਗੇ। ਤਾਂ ਇਹ ਸਾਡਾ ਸੰਘਰਸ਼ ਸਹਿਯੋਗ ਜੱਥਾ ਬਣਾਇਆ ਗਿਆ, ਜਿਸ ਦੇ ਤਹਿਤ ਅਸੀਂ ਸਾਰਿਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ। ਜਿਹੜੀਆਂ ਪੰਥਕ ਜਥੇਬੰਦੀਆਂ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਲਈ ਸਾਰਿਆਂ ਨੂੰ ਇਕੱਠੇ ਕਰਕੇ, ਨੌਜਵਾਨਾਂ ਨੂੰ ਇਕੱਠੇ ਕਰਕੇ ਇਹ ਜੱਥਾ ਬਣਾਇਆ ਗਿਆ। ਤਾਂ ਉਸ ਦੀ ਚੜ੍ਹਦੀ ਕਲਾ ਦੀ, ਸੰਘਰਸ਼ ਦੀ ਚੜ੍ਹਦੀ ਕਲਾ ਦੀ ਅੱਜ ਅਰਦਾਸ ਕੀਤੀ ਗਈ ਹੈ। ਅਰਦਾਸ ਸਾਰੇ Punjab 'ਚ, ਸਾਰੀ ਦੁਨੀਆ 'ਚ ਜਿੱਥੇ ਵੀ ਸਿੱਖ ਵੱਸਦੇ ਆ, ਉੱਥੇ ਇਹ ਅਰਦਾਸ ਹੋਈ ਆ। ਉਸ ਦੇ ਨਾਲ ਹੀ ਜਿਹੜੇ ਅੱਗੇ ਵੀ ਪ੍ਰੋਗਰਾਮ, ਜਿਵੇਂ ਕੱਲ੍ਹ ਨੂੰ ਤੇਈ ਤਰੀਕ ਨੂੰ ਵੀ ਅਸੀਂ ਨੌਜਵਾਨਾਂ ਨੂੰ ਜਿਹੜੇ ਬੰਦੀ ਹੈਗੇ ਉਹਨਾਂ ਨੂੰ ਛੁਡਾਉਣ ਲਈ ਪ੍ਰੋਗਰਾਮ ਮਹਿਰਾਜ ਵਿਖੇ ਰੱਖਿਆ ਗਿਆ। ਇਹ ਸਾਰਾ ਜਿਹੜਾ ਹੈਗਾ ਸਾਡਾ ਸੰਘਰਸ਼ ਨੂੰ ਤਕੜੇ ਕਰਨ ਦਾ, ਅਤੇ ਜੇ ਕਿਤੇ ਕੋਈ ਜਿਹੜਾ ਆਪਸੀ ਗੱਲਬਾਤ, ਜਿਹੜੀ ਕੋਆਰਡੀਨੇਸ਼ਨ ਬਣਾਉਣ ਦੀ, ਜਿਹੜੀ ਜਥੇਬੰਦੀਆਂ ਅਤੇ ਸੰਗਤ ਦੀ ਕੋਆਰਡੀਨੇਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਜਿਹੜੇ ਘੋਲ ਨੂੰ ਜਿੱਤਣ ਵਾਸਤੇ ਸਮੂਹ ਜਥੇਬੰਦੀਆਂ ਨੂੰ ਇਕਜੁੱਟ ਕਰਨ ਲਈ ਵਾਹਿਗੁਰੂ ਦਾ ਓਟ ਆਸਰਾ ਲਿਆ ਗਿਆ। ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਪ੍ਰੀਤ ਸਿੰਘ ਮਲਸੀਆਂ ਜੀ ਨਾਲ। ਜਥੇਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਦੇਸ਼ ਵਿਆਪੀ ਕਿਸਾਨ ਅੰਦੋਲਨ ਚੱਲ ਰਿਹਾ ਹੈ, ਹਿੰਦੁਸਤਾਨ ਦੀ ਸਰਕਾਰ ਨੇ ਜੋ ਤਿੰਨ ਕਾਲੇ ਕਾਨੂੰਨ ਬਣਾਏ ਨੇ, ਉਹਦੇ ਵਿੱਚ ਦੋ ਸੌ ਤੋਂ ਉੱਪਰ ਜਿਹੜੇ ਕਿਸਾਨ ਵੀਰ ਉਹ ਸ਼ਹੀਦ ਹੋਏ ਆ। ਅੱਜ ਉਹਨਾਂ ਸ਼ਹੀਦਾਂ ਦੀ ਯਾਦਗਾਰ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅੱਜ ਗੁਰਦੁਆਰਾ ਵਜੀਦਪੁਰ ਸਾਹਿਬ ਜਾਮਨੀ ਸਾਹਿਬ ਅਰਦਾਸ ਦਿਵਸ ਮਨਾਇਆ ਗਿਆ ਹੈ ਔਰ ਅਰਦਾਸ ਕੀਤੀ ਗਈ ਹੈ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਅਤੇ ਮੋਰਚੇ ਦੀ ਕਾਮਯਾਬੀ ਵਾਸਤੇ। ਜਿਹੜੇ ਮੇਰੇ ਕਿਸਾਨ ਵੀਰ ਉੱਥੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਪੂਰਾ ਸਾਥ ਦੇ ਰਹੇ ਹਾਂ। ਜੋ ਵੀ ਅੱਗੇ ਸ਼ਹੀਦ ਹੋਏ ਨੇ, ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਲੱਖ ਰੁਪਈਆ ਹਰ ਸ਼ਹੀਦ ਦੇ ਪਰਿਵਾਰ ਨੂੰ ਦਿੱਤਾ ਗਿਆ ਔਰ ਨਾਲ ਹਰ ਥਾਂ 'ਤੇ ਸੇਵਾ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਹਰ ਵੇਲੇ ਹਾਜ਼ਰ ਰਹੇਗੀ ਔਰ ਹਾਜ਼ਰ ਹੈ। ਅਸੀਂ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਵੀ ਕਿਸਾਨ ਮੋਰਚੇ ਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਇੰਨੀਆਂ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਿਲਕੁਲ ਜੀ, ਸ਼ਰਧਾ ਦੇ ਫੁੱਲ ਭੇਟ ਕਰਦਿਆਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਹਾਂਜੀ ਜਥੇਦਾਰ ਜੀ।
ਜੋ ਕਿਸਾਨ ਸੰਘਰਸ਼ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਸੈਂਟਰ ਦੀ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ, ਜਿਹਦੇ ਨਾਲ ਕਿਸਾਨ ਵੀਰ, ਦੁਕਾਨਦਾਰ ਵੀਰ, ਮਜ਼ਦੂਰ ਵੀਰ, ਹਰੇਕ ਵਰਗ ਦਾ ਨੁਕਸਾਨ ਹੋ ਰਿਹਾ ਹੈ ਇਸ ਕਾਨੂੰਨ ਪਾਸ ਹੋਣ ਨਾਲ। ਇਸ ਕਰਕੇ ਸਾਰਾ ਹੀ ਸੰਸਾਰ, ਸਾਰੇ ਦੇਸ਼ ਭਰ ਵਿੱਚ ਕਿਸਾਨਾਂ ਦੇ ਹੱਕ ਵਿੱਚ ਪੂਰੀ ਉਹਨਾਂ ਦੀ ਹਮਾਇਤ ਕੀਤੀ ਜਾਂਦੀ ਹੈ। ਅੱਜ ਗੁਰਦੁਆਰਾ ਜਾਮਨੀ ਸਾਹਿਬ ਵਿਖੇ ਜੋ ਸਿੰਘ ਸ਼ਹੀਦ ਹੋਏ ਆ ਕਿਸਾਨ ਵੀਰ ਦੋ ਸੌ ਦੇ ਕਰੀਬ, ਉਹਨਾਂ ਦੀ ਯਾਦ ਵਿੱਚ ਜੋ ਅਰਦਾਸ ਸਮਾਗਮ ਹੋਇਆ, ਉਸ ਵਿੱਚ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸਾਰੇ ਹੀ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਜੋ ਕਿਸਾਨ ਆਪਣਾ ਉੱਥੇ ਆਪਣਾ ਫੜੇ ਗਏ ਨੇ, ਉਹਨਾਂ ਦੀ ਰਿਹਾਈ ਲਈ ਵੀ ਅਰਦਾਸ ਕੀਤੀ ਜਾਂਦੀ ਹੈ ਤੇ ਕਿਸਾਨ ਨੂੰ ਕਿਸਾਨਾਂ ਦੇ ਅੰਦੋਲਨ ਨੂੰ ਕਾਮਯਾਬ ਕਰਨ ਲਈ ਵੀ ਅਰਦਾਸ ਕੀਤੀ ਗਈ ਹੈ। ਇੰਨਾ ਹੀ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜਥੇਦਾਰ ਜੀ, ਤੁਸੀਂ ਆਮ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅਪੀਲ ਕਰਦੇ ਹੋ ਤਾਂ ਜੋ ਇਹ ਕਿਸਾਨੀ ਘੋਲ ਜਿੱਤ ਸਕੀਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਜੋ ਤਿੰਨ ਕਾਨੂੰਨ ਸੈਂਟਰ ਵੱਲੋਂ ਲਿਆਂਦੇ ਗਏ ਹਨ, ਕਿਸਾਨ ਮਾਰੂ ਕਾਨੂੰਨ ਕਾਨੂੰਨ ਹਨ, ਉਸ ਵਾਸਤੇ ਸਾਰੇ ਕਿਸਾਨੀ ਵੀ, ਮਜ਼ਦੂਰ ਵੀ, ਦੁਕਾਨਦਾਰ ਵੀ, ਸਾਰੇ ਇਹਦੇ 'ਚ ਪ੍ਰਭਾਵਿਤ ਹੋ ਰਹੇ ਹਨ। ਔਰ ਇਸ ਨੂੰ ਵਾਪਸ ਕਰਾਉਣ ਵਾਸਤੇ ਜੋ Punjab ਪੱਧਰ 'ਤੇ ਪਹਿਲਾਂ ਸ਼ੁਰੂ ਹੋਇਆ ਤਿੰਨ ਛੇ ਮਹੀਨੇ ਤੋਂ, ਅੱਜ ਜੋ ਤਿੰਨ ਮਹੀਨੇ ਤੋਂ ਦਿੱਲੀ ਬਾਰਡਰ 'ਤੇ ਜੋ ਬਹੁਤ ਕਾਮਯਾਬੀ ਨਾਲ ਸੰਘਰਸ਼ ਚੱਲ ਰਿਹਾ ਹੈ, ਉਸ ਦੇ ਬਾਰੇ ਜੋ ਸਿੰਘ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾ ਫੁੱਲ ਭੇਟ ਕਰਨ ਵਾਸਤੇ ਅਰਦਾਸ ਬੇਨਤੀ ਹੋਈ ਹੈ ਔਰ ਉਹਨਾਂ ਦੇ ਪਰਿਵਾਰਾਂ ਦੇ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੋਈ ਹੈ। ਇੱਕ ਜੋ ਪਿਛਲੇ ਸਮੇਂ ਤੋਂ ਛੱਬੀ ਜਨਵਰੀ ਤੋਂ ਜੋ ਸੈਂਟਰ ਸਰਕਾਰ ਨੇ ਇੱਕ ਸਾਜ਼ਿਸ਼ ਤਹਿਤ ਇਸ ਘੋਲ ਨੂੰ, ਇਸ ਸੰਘਰਸ਼ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਵਾਸਤੇ ਸਾਰੀ ਜੋ ਜਥੇ ਜਥੇਬੰਦੀਆਂ ਨੇ ਉਹ ਇੱਕ ਮੁੱਠ ਨੇ ਔਰ ਉਹਨਾਂ ਨੂੰ ਇਹਨਾਂ ਜੋ ਸਾਜ਼ਿਸ਼ਾਂ ਨੇ ਉਹਨਾਂ ਨੂੰ ਨਾਕਾਮ ਕਰਨ ਵਾਸਤੇ ਆਪਾਂ ਸਾਰੇ Punjab ਵਾਸੀਆਂ ਨੂੰ ਚਾਹੀਦਾ, ਕਿਉਂਕਿ ਇਹਨਾਂ ਨੇ ਜੋ ਪਰਸੋਂ ਨਨਕਾਣਾ ਸਾਹਿਬ ਦਾ ਜੋ ਨਨਕਾਣਾ ਨਨਕਾਣਾ ਸਾਹਿਬ ਦਾ ਸਾਕਾ, ਉਹਦੀ ਜੋ ਮਨਜ਼ੂਰੀ ਨਾ ਦੇ ਕੇ ਉਹਦੇ ਪਿੱਛੇ ਵੀ ਸਰਕਾਰ ਦੀ ਸਾਜ਼ਿਸ਼ ਹੈ ਕਿ ਇਸ ਘੋਲ ਨੂੰ ਕਮ ਕਮਜ਼ੋਰ ਕੀਤਾ ਜਾਵੇ। ਜੋ ਸਿੱਖ ਸੰਗਤ ਉੱਥੇ ਹਿੱਸਾ ਪਾ ਰਹੀ ਹੈ, ਯੋਗਦਾਨ ਪਾ ਰਹੀ ਹੈ, ਉਹਨਾਂ ਨੂੰ ਕੋਈ ਇਸ ਤਰੀਕੇ ਨਾਲ ਕੋਈ ਦਬਾਅ ਪਾ ਕੇ ਉਹਨਾਂ ਨੂੰ ਵਾਪਸ ਕਰਾਇਆ ਜਾਵੇ। ਇਸ ਕਰਕੇ ਆਪਾਂ ਸਾਰਿਆਂ ਨੂੰ, ਸਾਰੇ Punjab ਵਾਸੀਆਂ ਨੂੰ, ਸਾਰੇ ਸਿੱਖ ਕੌਮ ਨੂੰ ਇੱਕ ਇਹ ਚੁਕੰਨਾ ਹੋਣਾ ਪਵੇਗਾ ਔਰ ਜੋ ਜੋ ਕੌਮੀ ਪੱਧਰ 'ਤੇ ਔਰ ਇੰਟਰਨੈਸ਼ਨਲ ਪੱਧਰ ਜੋ ਸੰਘਰਸ਼ ਚੱਲ ਰਿਹਾ ਹੈ, ਇਹਨੂੰ ਕਾਮਯਾਬ ਕਰਨ ਵਾਸਤੇ ਆਪਾਂ ਨੂੰ ਸਾਰਿਆਂ ਦਾ ਸਹਿਯੋਗ ਆਪਾਂ ਕਰਨਾ ਹੈ ਤਾਂ ਕਿ ਜੋ ਆਪਾਂ ਇਹ ਜੋ ਜੋ ਕਿਸਾਨੀ ਘੋਲ ਜਿੱਤ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਗੁਰਚਰਨ ਸਿੰਘ ਭੁੱਲਰ ਜੀ ਨਾਲ। ਭੁੱਲਰ ਜੀ, ਤੁਸੀਂ ਆਮ ਨੌਜਵਾਨ ਵਰਗ ਤੇ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਤਾਂ ਸਭ ਤੋਂ ਪਹਿਲਾਂ ਜਿਹੜਾ ਛੱਬੀ ਤਰੀਕ ਨੂੰ ਸਾਡਾ ਯੂਥ, ਜਿਨ੍ਹਾਂ ਨੇ ਉੱਥੇ ਦਿੱਲੀ ਤੇ ਲਾਲ ਕਿਲ੍ਹੇ ਦੇ ਨਿਸ਼ਾਨ ਸਾਹਿਬ ਚੜ੍ਹਾ ਕੇ ਜਿਸ ਤੋਂ ਬਾਅਦ ਸਰਕਾਰ ਨੇ ਬੁਖਲਾ ਕੇ ਜਿਹੜੇ ਸਾਡੇ ਇੱਕ ਨੌਜਵਾਨ ਨਵਰੀਤ ਸਿੰਘ ਅਤੇ ਬਾਕੀ ਕਈਆਂ 'ਤੇ ਲਾਠੀਚਾਰਜ ਕੀਤਾ, ਨਵਰੀਤ ਸਿੰਘ ਨੂੰ ਜਿਹਨੂੰ ਗੋਲੀ ਮਾਰ ਦਿੱਤੀ। ਸਭ ਤੋਂ ਪਹਿਲਾਂ ਤਾਂ ਮੈਂ ਅਸੀਂ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ ਵੀ ਜਿਹੜੀ ਸਰਕਾਰ ਆ ਉਹ ਬੁਖਲਾਈ ਹੋਈ ਆ, ਉਹ ਕਿਸਾਨਾਂ ਨੂੰ ਇਨਸਾਫ ਦੇਣ ਦੀ ਥਾਂ 'ਤੇ ਸਾਡੇ ਲੋਕਾਂ ਨੂੰ ਜੇਲ੍ਹਾਂ ਵਿੱਚ ਡੱਕਣ ਅਤੇ ਕੁੱਟਣ 'ਤੇ ਸਿਰਫ ਲੱਗੀ ਹੋਈ ਆ। ਉਹਨਾਂ ਨੇ ਹੁਣ ਤੱਕ ਜਿਹੜਾ ਸਾਡੇ ਕਿਸਾਨਾਂ ਦੀ ਗੱਲ ਨਹੀਂ ਸੁਣੀ, ਸਿਰਫ ਉਹਨਾਂ ਨੂੰ ਜਿੰਨੀਆਂ ਵੀ ਮੀਟਿੰਗਾਂ ਕੀਤੀਆਂ ਉਹਨਾਂ ਦੇ ਵਿੱਚ ਜਲੀਲ ਕਰਕੇ ਵਾਪਸ ਭੇਜ ਦਿੱਤਾ, ਉਹਨਾਂ ਦੀ ਗੱਲ ਨਹੀਂ ਸੁਣੀ। ਜਿਹੜਾ ਕਿਸਾਨ ਜਿਹੜਾ ਜਿਹਨੇ ਅੰਨ ਪੈਦਾ ਕਰਕੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ, ਅੱਜ ਉਸ ਕਿਸਾਨ ਨੂੰ ਇਹ ਰੋਲ ਰਹੀ ਹੈ। ਅੱਜ ਉਹ ਸਰਕਾਰ ਆਪਦੀ ਚਾਲ ਵਿੱਚ ਕਾਮ ਕਾਮਯਾਬ ਹੁੰਦੀ ਜਾਪ ਰਹੀ ਹੈ, ਕਿਉਂਕਿ ਉਹ ਸਾਡੇ ਨੌਜਵਾਨਾਂ ਅਤੇ ਦੂਜਿਆਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਸਾਡੇ ਨੌਜਵਾਨਾਂ ਦੇ ਉੱਤੇ ਜਾਣ ਕੇ ਉਹਨਾਂ ਨਜਾਇਜ਼ ਪਰਚੇ ਕਰਾਏ ਗਏ ਆ ਤਾਂ ਕਿ ਜਿਹੜੇ ਨੌਜਵਾਨ ਅਤੇ ਕਿਸਾਨ ਇਹ ਵੱਖੋ ਵੱਖਰੀ ਹੋ ਸਕਣ। ਮੇਰੀ ਜਿਹੜੀ ਕਿਸਾਨ ਜਥੇਬੰਦੀਆਂ ਨੂੰ ਅਤੇ ਨੌਜਵਾਨਾਂ ਨੂੰ ਅਪੀਲ ਹੈ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜੇਕਰ ਉਹਨਾਂ ਨੂੰ ਲੱਗਦਾ ਹੈ ਵੀ ਜੇ ਨਿਸ਼ਾਨ ਸਾਹਿਬ ਨਾਲ ਕੋਈ ਮਾੜਾ ਮੋਟਾ ਗਲਤੀ ਹੋਈ, ਪਹਿਲੀ ਗੱਲ ਤਾਂ ਮੈਂ ਗਲਤੀ ਮੰਨਦਾ ਨਹੀਂ, ਕਿਉਂਕਿ ਇਹ ਸਾਡਾ ਇਤਿਹਾਸ ਹੈ, ਇਹ ਝੰਡੇ ਦੇ ਥੱਲੇ ਹੀ ਅਸੀਂ ਅੱਜ ਤੱਕ ਜੰਗਾਂ ਜਿੱਤੀਆਂ ਨੇ, ਇਹ ਹੀ ਝੰਡਾ ਸਾਡਾ ਜਿਹੜਾ ਹੈ ਉਹਨੇ ਮਤਲਬ ਸਾਰੇ ਸਾਨੂੰ ਜਿੱਤ ਦਵਾਈ ਹੈ। ਇਸ ਕਰਕੇ ਜਿਹੜੇ ਸਾਡੇ ਜਥੇਬੰਦੀਆਂ ਜਿਹੜੀਆਂ ਇੱਕ ਦੂਜੇ 'ਤੇ ਇਲਜ਼ਾਮ ਲਾ ਕੇ ਨੌਜਵਾਨਾਂ 'ਤੇ ਜਾਂ ਜਥੇਬੰਦੀਆਂ ਆਪਸ ਵਿੱਚ ਇਲਜ਼ਾਮ ਲਾ ਕੇ ਜਾਂ ਕਿਸੇ ਪਾਰਟੀਆਂ 'ਤੇ ਇਲਜ਼ਾਮ ਲਗਾ ਕੇ ਜਿਹੜਾ ਸਾਡਾ ਵਖਰੇਵਾਂ ਪੈਦਾ ਹੋ ਰਿਹਾ ਉਹਨੂੰ ਘਟਾਉਣ, ਸਾਰੇ ਬੰਦਿਆਂ ਨੂੰ ਨਾਲ ਲੈ ਕੇ, ਸਾਰੀਆਂ ਪਾਰਟੀਆਂ ਨੂੰ ਲੈ ਕੇ, ਸਾਰੀਆਂ ਨੌਜਵਾਨਾਂ ਨੂੰ ਲੈ ਕੇ, ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਕੋਲ ਲੜਨ, ਤਾਂ ਮੋਦੀ ਨੇ ਜਾ ਕੇ ਇਨਸਾਫ ਦੇਣਾ। ਬੜੀ ਸਾਜ਼ਿਸ਼ ਚੱਲ ਰਹੀ ਹੈ ਸਾਨੂੰ ਪਾੜਨ ਦੀ, ਜਿਹੜਾ ਉਹ ਪਾੜੋ ਦੇ ਰਾਜ ਕਰਨ ਤੋਂ ਸਾਨੂੰ ਬਚਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਇਹ ਜਿਹੜੀ ਸਾਜ਼ਿਸ਼ ਚੱਲ ਰਹੀ ਆ ਉਹਦੇ ਤੋਂ ਬਚਣ ਲਈ ਸਾਨੂੰ ਇਸ ਘੋਲ ਦੇ ਨਾਲ ਲੜਨ ਲਈ ਸਾਨੂੰ ਉੱਦਾਂ ਦੀ ਰਣਨੀਤੀ ਤਿਆਰ ਕਰਨੀ ਪਊਗੀ, ਇਕਜੁੱਟ ਹੋਣਾ ਪਊਗਾ। ਆਪਾਂ ਗੱਲ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਸੰਧੂ ਸਾਈਆਂ ਵਾਲਾ ਜੀ ਨਾਲ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਇਹ ਸੰਘਰਸ਼ ਨੂੰ ਕਾਮਯਾਬ ਹਾਸਲ ਕੀਤੀ ਜਾ ਸਕਦੀ ਹੈ ਤੇ ਕੀ ਇਹਦੇ ਵਾਸਤੇ ਕਰੋਗੇ?
ਦੇਖੋ ਜੀ, ਜਿਹੜਾ ਸਾਡਾ ਕਿਸਾਨ ਅੰਦੋਲਨ ਪੰਦਰਾਂ ਸਤੰਬਰ ਤੋਂ ਚੱਲਿਆ ਹੋਇਆ, ਉਹਦਾ ਸਾਡਾ ਜਿਹੜਾ ਛੱਬੀ ਨਵੰਬਰ ਤੱਕ ਅਸੀਂ ਸ਼ਾਂਤਮਈ ਜਿਹੜਾ ਇੱਥੋਂ ਅੰਦੋਲਨ ਨੂੰ ਪੂਰਾ ਭਖਾ ਕੇ ਲੈ ਕੇ ਗਏ ਹਾਂ। ਕਿਸਾਨਾਂ ਨੂੰ ਜਿਹੜਾ ਆਰਡੀਨੈਂਸਾਂ ਦੇ ਜਿਹੜੇ ਸਾਡੇ ਕਾਲੇ ਕਾਨੂੰਨ ਬਣੇ ਹੋਏ ਦੇ ਸੰਬੰਧ ਵਿੱਚ ਜਾਣਕਾਰੀ ਦੇ ਕੇ ਪ੍ਰੇਰ ਕੇ ਅਸੀਂ ਦਿੱਲੀ ਲੈ ਕੇ ਗਏ ਹਾਂ। ਔਰ ਦਿੱਲੀ ਵੀ ਜਿਹੜਾ ਸਾਡਾ ਅੰਦੋਲਨ ਸ਼ਾਂਤੀਪੂਰਵਕ ਹੀ ਚੱਲ ਰਿਹਾ ਔਰ ਅੱਗੇ ਵੀ ਜਿਹੜਾ ਸਾਡਾ ਹੈਗਾ ਜਿਹੜਾ ਸਾਡਾ ਅੰਦੋਲਨ ਹੈਗਾ, ਸਰਕਾਰ ਨਾਲ ਲੜਾਈਆਂ, ਹਥਿਆਰਬੰਦ ਲੜਾਈਆਂ ਨਹੀਂ ਲੜੀਆਂ ਜਾਂਦੀਆਂ, ਸ਼ਾਂਤਮਈ ਹੀ ਸਾਡਾ ਜਿਹੜਾ ਅੰਦੋਲਨ ਅੱਗੇ ਚੱਲੂਗਾ। ਔਰ ਸੁਪਰੀਮ ਕੋਰਟ ਨੇ ਵੀ ਕਹਿਤਾ, ਕੇਂਦਰ ਸਰਕਾਰ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਇੱਥੋਂ ਧਰਨਾ ਕਰਨ ਉਠਾਓ, ਪਰ ਸੁਪਰੀਮ ਕੋਰਟ ਸਾਡੇ ਹੱਕ 'ਚ ਇਹ ਗੱਲ ਕਹੀ ਹੈ ਕਿ ਇਹ ਸ਼ਾਂਤਮਈ ਬੈਠੇ ਆ, ਅੰਦੋਲਨ ਕਰਨਗੇ, ਅੰਦੋਲਨ ਕਰਦੇ ਰਹਿਣਗੇ। ਔਰ ਮੈਂ ਇਹੀ ਬੇਨਤੀ ਕਰਦਾ ਸਾਰੇ ਜਿਹੜੇ ਸਾਡੇ ਕਿਸਾਨ ਹੈਗੇ, ਸਾਡਾ ਜਿਹੜਾ ਸਾਡਾ Punjab ਵਾਸੀ ਕਿਸਾਨੀ ਹੈਗੀ ਆ, ਜਿਹੜਾ ਸਾਡਾ ਅੰਦੋਲਨ ਹੈ ਸ਼ਾਂਤਮਈ ਹੀ ਰਹੇ ਔਰ ਸ਼ਾਂਤਮਈ ਰਹਿ ਕੇ ਅਸੀਂ ਜਿੱਤ ਕੇ ਆਵਾਂਗੇ। ਸਾਨੂੰ ਵਿਸ਼ਵਾਸ ਆ ਔਰ ਦ੍ਰਿੜ ਵਿਸ਼ਵਾਸ ਆ। ਅੱਜ ਅਸੀਂ ਅਰਦਾਸ ਦੇ ਵਿੱਚ ਇੱਥੇ ਆਏ ਆ, ਅੰਦੋਲਨ ਦੀ ਚੜ੍ਹਦੀ ਕਲਾ ਵਾਸਤੇ ਆਏ ਆ ਔਰ ਉਮੀਦ ਆ ਔਰ ਆਸ ਆ ਕਿ ਸੱਚੇ ਪਾਤਸ਼ਾਹ ਸਾਡੇ ਅੰਦੋਲਨ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਊਗਾ ਔਰ ਜਿਹੜੇ ਕਾਲੇ ਕਾਨੂੰਨ ਰੱਦ ਕਰਾ ਕੇ ਅਸੀਂ ਵਾਪਸ ਕਰਾ ਕੇ ਅੰਦੋਲਨ ਦੀ ਜਿੱਤ ਕਰਕੇ ਅਸੀਂ ਵਾਪਸ Punjab 'ਚ ਆਵਾਂਗੇ।
ਬਿਲਕੁਲ ਜੀ, ਜਿੱਤ ਜ਼ਰੂਰੀ ਹੈ। ਅਸੀਂ ਖਾਲਸਾ ਜੀ ਨਾਲ ਗੱਲ ਕਰਦੇ ਹਾਂ, ਇਹ ਆਮ ਆਵਾਮ ਨੂੰ ਕੀ ਸੰਦੇਸ਼ ਦੇ ਰਹੇ ਆ?
ਜੋ ਮੋਦੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਨੇ, ਪਹਿਲਾਂ ਤਾਂ ਉਹ ਰੱਦ ਹੋਣੇ ਚਾਹੀਦੇ ਨੇ ਅਤੇ ਬਾਕੀ ਇਹ ਜਿਹੜਾ ਕਿਸਾਨ ਹੈ, ਇਹ ਅੰਨਦਾਤਾ ਹੈ। ਅੰਨਦਾਤਾ ਕਦੇ ਵੀ ਭੁੱਖਾ ਨਹੀਂ ਮਰਨਾ ਚਾਹੀਦਾ। ਸਭ ਤੋਂ ਵੱਧ ਅੰਨਦਾਤਾ ਫਸਲ ਖੇਤਾਂ ਵਿੱਚ ਬੀਜਦਾ ਹੈ ਅਤੇ ਫਿਰ ਉਹ ਮੰਡੀਆਂ ਵਿੱਚ ਲੈ ਕੇ ਜਾਂਦਾ। ਮੰਡੀਆਂ ਵਿੱਚ ਅੰਨਦਾਤਾ ਆਪ ਹੀ ਪਰੇਸ਼ਾਨ ਹੁੰਦਾ। ਜਿਹੜਾ ਮੋਦੀ ਹੈ, ਇਹ ਕਾਲੇ ਕਾਨੂੰਨ ਲੈ ਕੇ ਆਇਆ, ਇਹ ਰੱਦ ਹੋਣੇ ਚਾਹੀਦੇ ਨੇ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਥੇ ਸਾਡੇ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਸਾਹਿਬਾਨ ਸਰਦਾਰ ਦਰਸ਼ਨ ਸਿੰਘ ਜੀ ਸ਼ੇਰਖਾਂ ਸਾਹਿਬ, ਸਰਦਾਰ ਸਤਪਾਲ ਸਿੰਘ ਜੀ ਤਲਵੰਡੀ ਸਾਹਿਬ, ਸਰਦਾਰ ਪ੍ਰੀਤਮ ਸਿੰਘ ਜੀ ਮਲਸੀਆਂ ਸਾਹਿਬ, ਸਾਡੇ ਮੈਨੇਜਰ ਸਾਹਿਬਾਨ ਸਰਦਾਰ ਸਰਜ ਸਿੰਘ ਜੀ, ਸ਼੍ਰੋਮਣੀ ਕਮੇਟੀ ਦੀ ਸਮੁੱਚੀ ਟੀਮ ਇੱਥੇ ਅੱਜ ਅਸੀਂ ਜੋ ਕਿ ਸ਼ਹੀਦਾਂ ਦੇ ਪਰਥਾਏ ਅਰਦਾਸ ਕੀਤੀ ਹੈ, ਸ੍ਰੀ ਚੌਪਈ ਸਾਹਿਬ ਜੀ ਦਾ ਪਾਠ ਕੀਤਾ ਹੈ ਅਤੇ ਸਾਡੀ ਇਹੀ ਅਰਦਾਸ ਹੈ ਕਿ ਸੱਚੀ ਸੁੱਚੀ ਸਾਡੀ ਸ਼ਰਧਾਂਜਲੀ ਉਹਨਾਂ ਸ਼ਹੀਦਾਂ ਨੂੰ, ਜਿਹੜੇ ਸ਼ਹੀਦ ਆਪਣਾ ਖੂਨ ਡੋਲ੍ਹ ਕੇ ਸਾਨੂੰ ਇਹ ਜਿਹੜੇ ਤਿੰਨ ਬਿੱਲ ਹੈ ਉਹ ਰੱਦ ਕਰਵਾ ਕੇ ਦੇਣਗੇ। ਉਹਨਾਂ ਸ਼ਹੀਦਾਂ ਨੂੰ, ਨੌਜਵਾਨਾਂ ਨੂੰ ਸਾਡਾ ਇਹ ਸੰਦੇਸ਼ ਹੈ ਕਿ ਨੌਜਵਾਨ ਡਟ ਕੇ ਰਹਿਣ, ਸ਼ਾਂਤੀ ਪੂਰਵਕ ਰਹਿਣ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਬਚਨ ਹਨ, ਚੂੰ ਕਰ ਅੱਜ ਹਮ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤਨ ਬਰਦਨ ਬਾ ਸ਼ਮਸ਼ੀਰ ਦਸਤ। ਜਦੋਂ ਕਦੇ ਵੀ ਵਕੀਲ ਵਕੀਲ ਤੇ ਅਦਲੀਲ ਦੇ ਨਾਲ ਕੰਮ ਮਸਲੇ ਹੱਲ ਨਹੀਂ ਹੁੰਦੇ, ਉਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ ਮੈਂ ਇਹ ਸ਼ਬਦ ਕਹਿੰਦਾ ਹਾਂ ਕਿ ਉਦੋਂ ਫਿਰ ਸੰਘਰਸ਼ ਵਿੱਢਣੇ ਜਾਇਜ਼ ਹੁੰਦੇ ਨੇ। ਕਿਤੇ ਸਾਨੂੰ ਇਹੋ ਜਿਹਾ ਨੌਬਤ ਨਾ ਆ ਜਾਵੇ ਕਿ ਸਾਨੂੰ ਆਪਣੀਆਂ ਬੇਹੱਦ ਕੁਰਬਾਨੀਆਂ ਦੇ ਕਰਕੇ ਫਿਰ ਸਾਡਾ ਕੋਈ ਮਸਲਾ ਹੱਲ ਹੋਵੇ। ਸਰਕਾਰ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਤਿੰਨ ਜਿਹੜੇ ਬਿੱਲ ਨੇ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ। ਇੱਕ ਬੇਨਤੀ ਮੈਂ ਹੁਣ ਕਰਦਾ ਹਾਂ ਕਿ ਸਾਨੂੰ ਜਿਹੜੀ ਭਾਰਤ ਸਰਕਾਰ ਨੇ ਬੇਗਾਨਗੀ ਦਾ ਅਹਿਸਾਸ ਕਰਵਾਇਆ ਹੈ, ਜਿਸ ਤਰ੍ਹਾਂ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਸ਼ੇਰਖਾਂ ਸਾਹਿਬ ਨੇ ਕਿਹਾ ਸੀਗਾ, ਕੱਲ੍ਹ ਨਨਕਾਣਾ ਸਾਹਿਬ ਜੀ ਨੂੰ ਵੱਡੇ ਪੱਧਰ 'ਤੇ ਜੱਥਾ ਜਾਣਾ ਸੀਗਾ, ਸਿੱਖ ਸੌ ਸਾਲਾ ਸ਼ਤਾਬਦੀ ਨਨਕਾਣਾ ਸਾਹਿਬ ਵਿਖੇ ਮਨਾਉਣ ਵਾਸਤੇ ਜਾ ਰਹੇ ਸਨ, ਭਾਰਤ ਭਾਰਤ ਸਰਕਾਰ ਨੇ ਉਹ ਰੋਕ ਲਾ ਦਿੱਤੀ, ਜਿਸ ਦੇ ਵਿੱਚ ਸਾਡੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਵੀ ਜਾ ਰਹੇ ਸਨ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ, ਉਹਨਾਂ ਦੇ ਨਾਲ ਸਮੁੱਚੀ ਸੰਗਤ ਜਾ ਰਹੀ ਸੀਗੀ। ਕਿਤੇ ਨਾ ਕਿਤੇ ਭਾਰਤ ਸਰਕਾਰ ਨੇ ਨਨਕਾਣਾ ਸਾਹਿਬ ਜਾਣ ਤੋਂ ਰੋਕਣ ਵਾਸਤੇ ਵੱਡਾ ਇਹ ਜਿਹੜਾ ਕਦਮ ਚੁੱਕਿਆ ਹੈ, ਜਿਸ ਕਰਕੇ ਸਾਨੂੰ ਇਸ ਭਾਰਤ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਸਿੱਖਾਂ ਨੂੰ ਕਿਤੇ ਜਿਹੜੀ ਬੇਗਾਨੇਪਣ ਦਾ ਅਹਿਸਾਸ ਹੋ ਰਿਹਾ ਹੈ, ਵੀ ਕਿਤੇ ਨਾ ਕਿਤੇ ਸਾਨੂੰ ਇਸ ਤਰ੍ਹਾਂ ਅਹਿਸਾਸ ਹੁੰਦਾ ਹੈ ਜਿਵੇਂ ਯਹੂਦੀਆਂ ਨੂੰ ਮਿਸਰ ਦੇ ਵਿੱਚ ਰਹਿੰਦਿਆਂ ਹੋ ਰਿਹਾ ਸੀਗਾ। ਇਸੇ ਕਰਕੇ ਨੌਜਵਾਨ ਵੱਧ ਤੋਂ ਵੱਧ ਸ਼ਾਂਤੀਪੂਰਵਕ ਹੋ ਕਰਕੇ ਹੀ ਇਸ ਸੰਘਰਸ਼ ਦਾ ਸਾਥ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਅੱਜ ਗੁਰਦੁਆਰਾ ਜਾਮਣੀ ਸਾਹਿਬ ਵਿਖੇ ਅਰਦਾਸ ਬੇਨਤੀ ਕਰਕੇ ਇੱਕੋ ਹੀ ਗੱਲ ਕੀਤੀ ਗਈ ਹੈ, ਜਿੱਥੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ, ਉੱਥੇ ਨੌਜਵਾਨ ਅਤੇ ਕਿਸਾਨ ਆਗੂਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨ ਅਤੇ ਘੋਲ ਜਿੱਤਣ ਲਈ ਅਰਦਾਸ ਬੇਨਤੀ ਗੁਰੂ ਸਾਹਿਬ ਦੇ ਚਰਨਾਂ 'ਚ ਕੀਤੀ ਗਈ ਹੈ। ਅਜੀਤ ਵੈਬ ਟੀਵੀ ਲਈ ਫਿਰੋਜ਼ਪੁਰ।